ਖੁਜੜਿਓ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਰਦਾਰ ਸਵਾਲ ਕਰਦਾ ਹੈ ਜਿੱਥੇ ਬਾਡਰਾਂ ਦੇ ਉੱਪਰ ਇੱਕ ਵਾਰ ਭਾਰਤ-ਪਾਕਿਸਤਾਨ ਦੀ ਜੰਗ ਦਾ ਮਾਹੌਲ ਬਣਿਆ ਹੋਏ ਤਾਂ ਦੂਜੇ ਪਾਸੇ ਪੰਜਾਬ ਦੇ ਜ਼ਿਲ੍ਹਾ ਫਰੀਕਕੋਟ ਦੇ ਵਿੱਚ ਪਾਕਿਸਤਾਨੀ ਗੁਬਾਰਾ ਮਿਲਿਆ ਇਸ ਤੋਂ ਬਾਅਦ ਪਿੰਡ ਦੇ ਵਿੱਚ ਤੈਸ ਦਾ ਮਾਹੌਲ ਬਣ ਗਿਆ ਜਾਣਕਾਰੀ ਮੁਤਾਬਕ ਫਰੀਕਕੋਟ ਜ਼ਿਲ੍ਹੇ ਦੇ ਹਲਕਾ ਜੈਥੋ ਦੇ ਪਿੰਡ ਰਾਮਿਆਣਾ ਦੇ ਖੇਤਾਂ ਦੇ ਵਿੱਚ ਇੱਕ ਕਿਸਾਨ ਨੂੰ ਪਾਕਿਸਤਾਨ ਦਾ ਗੁਬਾਰਾ ਮਿਲਿਆ ਜਿਸ ਵਿੱਚ ਉਰਦੂ ਦੇ ਵਿੱਚ ਲਿਖਿਆ ਹੋਇਆ ਸੀ ਜਿਸ ਤੋਂ ਬਾਅਦ ਉਹਨਾਂ ਵੱਲੋਂ ਪੁਲਿਸ ਨੂੰ ਇਤਲਾਹ ਕੀਤੀ ਗਈ ਕਿਤੇ ਪਹੁੰਚ ਕੇ ਫ੍ਰੀਕੋਰਡ ਪੁਲਿਸ ਵੱਲੋਂ ਇਸ ਗੁਬਾਰੇ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਪਰ ਥੱਲੇ ਉਹ ਜਦੋਂ ਆ ਕੇ ਥੱਲੇ ਡਿੱਗ ਪਿਆ ਜੀ ਹਵਾ ਦੇ ਚੋਂ ਭਰੀ ਹੋਈ ਸੀ ਉਹ ਹਵਾ ਨਿਕਲ ਗਈ ਸੀਗੀ ਜੀ ਤੇ ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਇੱਕ ਜਹਾਜ਼ ਦੀ ਤਰ੍ਹਾਂ ਖਡਾਉਣਾ ਜਾਂ ਬਣਿਆ ਹੋਇਆ ਸੀਗਾ ਜੀ ਜੀ ਸੀ ਉਹ ਪਲਾਸਟਿਕ ਦਾ ਕਾਗਜ਼ੀ ਵੈਸੇ ਤਾਂ ਜੀ ਇਕੱਲਾ ਤੇ ਉਹ ਬਸ ਥੱਲੇ ਆ ਕੇ ਡਿੱਗੇ ਤੋਂ ਲਫਾਫਾ ਜਿਹਾ ਸੀਗਾ ਜੀ ਉਹ ਬਸ ਮੁੜ ਕੇ ਸੀ ਪੁਲਸਰ ਨੂੰ ਦੱਸਤਾ ਜੀ ਤੇ ਉਹ ਲੈ ਗਈ ਪੁਲਸ ਵਾਲੇ ਚਾਕੇ ਬਸ ਖਾਸ ਹੈ ਨਹੀਂ ਸੀ ਕੱਲਾ ਲਫਾਫਾ ਹੀ ਸੀਗਾ ਜੀ ਠੀਕ ਹੈ ਡਿੱਗਿਆ ਕਿੱਥੇ ਆ ਕੇ ਸੀਗਾ ਜੀ ਇਹ ਆਪਣੇ ਘਰ ਦੇ ਨਾਲ ਹੀ ਆ ਜੇ ਬਾਹਰਲੇ ਪਾਸੇ ਖਾਲੀ ਜਗ੍ਹਾ ਪਈ ਹੈ ਨਾਲ ਖਾਲੀ ਜਗ੍ਹਾ ਪਈ ਹੈ ਹਾਂ ਜੀ ਖਾਲੀ ਜਗ੍ਹਾ 'ਚ ਪਈ ਆ ਜੀ ਠੀਕ ਹੈ ਉਹ ਕੀ ਸੀਗਾ ਜੀ ਕੀ ਉੱਤੇ ਲਿਖਿਆ ਹੈ ਬਣਿਆ ਕੀ ਉਹਦੇ ਤੇ ਪਾਕਿਸਤਾਨ ਲਿਖਿਆ ਸੀਗਾ ਜੀ ਮੇਰੇ ਸਾਹਮਣੇ ਤਾਂ ਹਾਂ ਜੀ ਹਾਂ ਕੀ ਲੱਗਦਾ ਵੀ ਇਹ ਇੱਥੋਂ ਆ ਕਿ ਨੇੜੋਂ ਕਿ ਉਧਰੋਂ ਉਧਰੋਂ ਆਇਆ ਲੱਗਦਾ ਇਹ ਨਹੀਂ ਕੁਝ ਕਹਿ ਸਕਦੇ ਜੀ ਉੱਪਰੋਂ ਆਉਂਦਾ ਤਾਂ ਸਾਨੂੰ ਦਿਸਿਆ ਵੀ ਪਰੋਂ ਤਾਂ ਤੇ ਜੋ ਆ ਰਿਹਾ ਵੀ ਇਹ ਤੇ ਯਾਨੀ ਕਿ ਐ ਨਹੀਂ ਪਤਾ ਲੱਗਦਾ ਸਰਕੂ ਜੈਤੂ ਥਾਣੇ ਦੇ ਇਲਾਕੇ ਦੇ ਵਿੱਚੋਂ ਕੋਈ ਪਾਕਿਸਤਾਨ ਦਾ ਕੋਈ ਗੁਬਾਰਾ ਟਾਈ ਕੋਈ ਆਈਟਮ ਮਿਲੇ ਸਰ ਕੀ ਸਾਰਾ ਮਸਲਾ ਤੇ ਕੀ ਕਿਸਰ ਕਾਰਵਾਈ ਕੀਤੀ ਇਹਨਾਂ ਜੈਤੂ ਪੁਲਿਸ ਸਟੇਸ਼ਨ ਦੇ ਵਿੱਚ ਰਾਮਿਆਣਾ ਪਿੰਡ ਹੈਗਾ ਉੱਥੇ ਕਰੀਬ ਅਜ ਸਵੇਰੇ 7 ਵਜੇ ਦੇ 6:30 7 ਵਜੇ ਦੀ ਗੱਲ ਆ ਰਣਜੀਤ ਸਿੰਘ ਪੁੱਤਰ ਪੂਲਾ ਸਿੰਘ ਨਾਮ ਦੇ ਵਿਅਕਤੀ ਸੀ ਜਿਨ੍ਹਾਂ ਨੂੰ ਪਿੰਡ ਰਾਮਿਆਣੇ ਦੀ ਫਿਰਨੀ ਤੇ ਇੱਕ ਗੁਬਾਰਾ ਜਿਹੜਾ ਉਹਨਾਂ ਨੂੰ ਮਿਲਿਆ ਉੱਥੇ ਜਿਹੜਾ ਆਮ 1.5 ਤੋਂ 2 ਡੇਢ ਕੁ 2 ਫੁੱਟ ਦਾ ਹੈਗਾ ਉਹ ਉਹਨੇ ਉਹ ਗੁਬਾਰਾ ਚੱਕ ਕੇ ਜਿਹੜਾ ਹੈਗਾ ਸਾਡੇ ਉੱਥੇ ਲੋਕਲ ਪੁਲਿਸ ਨੂੰ ਦੱਸਿਆ ਤਾਂ ਉਹ ਇੱਕ ਬੱਚਿਆਂ ਵਾਲੇ ਜਿਹਦਾ ਗੁਬਾਰੇ ਹੁੰਦੇ ਆ ਜਿਹੜੇ ਆਮ ਥੋੜਾ ਮੇਲਿਆਂ ਦੇ ਵਿੱਚ ਮਿਲਦੇ ਵੀ ਆ ਲੇਕਿਨ ਉਹਦੇ ਤੇ ਲਿਖਿਆ ਹੈਗਾ ਪਾਕਿਸਤਾਨ ਲਿਖਿਆ ਹੈਗਾ ਉਹਦੇ ਤੇ ਬਲੂਨ ਹੈਗਾ ਉਹ ਚੰਗਾ ਸਲਾਹ ਕਰ ਵੀ ਕਿਤੇ ਦੇ ਦੱਸ ਉਸੀਂ ਆਪਣਾ ਜਿਹੜੀ ਹੈਗੀ ਆ ਉਹਦੇ ਰੈਪਟਰ ਤਲਾ ਰੈਪਟ ਦਰਜ ਕਰ ਦਿੱਤੀ ਆ ਜਿਸ ਬੰਦੇ ਵੱਲੋਂ ਸਭ ਤੋਂ ਪਹਿਲਾਂ ਦੇਖਿਆ ਗਿਆ ਜਿੰਨੇ ਲਿਆ ਕੀਤਾ ਉਹਦੇ ਵੱਲੋਂ ਸੀ ਰੈਪਟ ਦਰਜ ਕਰ ਦਿੱਤੀ ਕੋਈ ਲੱਗਦਾ ਕੋਈ ਸ਼ਰਾਰਤ ਬਾਜੀ ਕੁਝ ਹੋ ਸਕਦੀ ਆ ਕੋਈ ਹੋਰ ਦੇਖੋ ਇੰਨੀ ਜਲਦੀ ਕੁਝ ਦੇ ਬਾਰੇ ਦੱਸ ਨਹੀਂ ਸਕਦੇ ਅਜੇ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਲੇਕਿਨ ਫਰਸਟ ਜਿਹੜੀ ਨਜ਼ਰ ਤੋਂ ਦੇਖਣ ਤੋਂ ਬੱਚਿਆਂ ਵਾਲਾ ਜਿਹੜਾ ਬੈਲੂਨ ਪਗਾਨੇ ਆ ਉਹ ਲੱਗਦੇ ਹੀ ਰਿਆਂ ਕਿ ਉਹ ਹਵਾ ਚੋਂ ਆ ਗਿਆ ਹੈਗਾ ਉੱਪਰ ਮੱਕੀ ਅਜੇ ਵੈਰੀਫਾਈ ਕਰ ਰਹੇ ਹਨ